Hello friends, ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ ਜਣੇ? ਸ਼ਾਮ ਦਾ ਟਾਈਮ, ਆਪਾਂ ਨੇ ਆਟਾ ਗੁੰਨ ਲਿਆ ਏ ਤੇ ਹੁਣ ਆਪਾਂ ਲੱਗੇ ਹੋਏ ਹਾਂ ਜੀ ਸ਼ਾਮ ਦੀ ਤਿਆਰੀ ਕਰਨ। ਜਿਵੇਂ ਕਹਿ ਦਿੰਦੇ ਹੁੰਦੇ ਆ ਜੀ ਵੀ ਬੰਦੇ ਨੂੰ ਜਾਂ ਤਾਂ ਆਉਂਦੀ ਠੰਡ ਲੱਗ ਜਾਂਦੀ ਹੈ ਜਾਂ ਫਿਰ ਜਾਂਦੀ। ਮੇਰੇ ਨਾਲ ਬਿਲਕੁਲ ਉਹਦੇ ਉੱਦਾਂ ਹੀ ਹੋਇਆ। ਇਸ ਵਾਰ ਜਾਂਦੀ ਠੰਡ ਸਾਨੂੰ ਲੱਗ ਗਈ। ਕਈ ਦਿਨ ਹੋ ਗਏ ਹੈਲਥ ਇਸ਼ੂਜ਼ ਚੱਲਦੇ ਆ, ਗਲਾ, ਜ਼ੁਕਾਮ, ਜਿਹਦੇ ਕਰਕੇ ਕੋਈ ਵੀਡੀਓ ਵਲੋਗ ਨਹੀਂ ਮੈਂ ਬਣਾ ਪਾਈ। ਦੇਖੀਏ ਤਾਂ ਥੋੜ੍ਹੀ ਜਿਹੀ ਚਾਹ ਪਈ ਆ, ਗਰਮ ਕਰਕੇ ਪੀ ਲੈਂਦੇ ਹਾਂ। ਸੋ ਸ਼ਾਮ ਦੇ ਲਈ ਆਪਣੇ ਕੋਲ ਦਾਲ ਪਈ ਆ ਜੀ, ਥੋੜ੍ਹੀ ਜਿਹੀ ਇੱਕ ਦਾਲ ਆ, ਵੈਸੇ ਸਰੀ ਜਾਣਾ। ਵਿਆਹ ਦਾ ਸੀਜ਼ਨ, ਹੁਣ ਵਿਆਹ ਰਿਸ਼ਤੇਦਾਰੀਆਂ 'ਚ ਪ੍ਰੋਗਰਾਮ ਕਾਫੀ ਰਹੇ ਆ ਸਾਨੂੰ, ਅਤੇ ਕੁਛ ਅਟੈਂਡ ਕੀਤੇ, ਕੁਛ ਅਸੀਂ ਮਿਸ ਵੀ ਕੀਤੇ, ਜਿੱਥੇ ਥੋੜ੍ਹਾ ਦਿੱਕਤ ਆਈ ਅਤੇ ਮੇਰੀ ਸਿਹਤ ਵੀ ਖਰਾਬ ਹੋਈ, ਮੈਨੂੰ ਛਿੱਕਾਂ, ਜ਼ੁਕਾਮ, ਮੈਂ ਕਾਫੀ ਉਲਝ ਕੇ ਰਹਿ ਗਈ। ਅਤੇ ਹੁਣ ਆਪਾਂ ਹੌਲੀ ਹੌਲੀ ਰਿਕਵਰ ਕਰ ਰਹੇ ਹਾਂ। ਅਤੇ ਮੈਂ ਇੱਕ ਚੀਜ਼ ਨੋਟ ਕੀਤੀ ਹੈ ਕਿ ਜਦੋਂ ਵੀ 2 ਦਿਨ 4 ਦਿਨ ਜੇ ਕੋਈ ਮੈਂ ਵੀਡੀਓ ਨਹੀਂ ਅਪਲੋਡ ਕਰਦੀ, ਯੂਟਿਊਬ ਸਾਡੇ ਸਬਸਕ੍ਰਾਈਬਰ ਚੱਕ ਦਿੰਦੀ ਹੈ, ਇੱਕ ਦੋ ਸਬਸਕ੍ਰਾਈਬਰ। ਇਹ ਅਸੀਂ ਫਰੈਂਡਸ ਖੁਦ ਨਹੀਂ ਰਿਮੂਵ ਕਰਦੇ, ਜੇ ਕਿਸੇ ਨੂੰ ਵਹਿਮ ਹੋਵੇ। ਇਹ ਸ਼ਾਇਦ ਯੂਟਿਊਬ ਦੀ ਟੈਕਨੀਕ ਆ ਕਿ ਬੰਦਾ ਕੰਟੀਨਿਊ ਰਹੇ। ਅਤੇ ਮੈਂ ਵੀ ਦੇਖ ਰਹੀ ਸੀਗੀ ਵੀ ਕਿਉਂਕਿ ਮੇਰਾ ਚੈਨਲ ਹਲੇ ਇੰਨਾ ਜ਼ਿਆਦਾ ਸਰਚ ਵਿੱਚ ਤਾਂ ਨਹੀਂ ਆਉਂਦਾ, ਕਿਉਂਕਿ ਸਪੈਸ਼ਲ ਜਾ ਕੇ ਕੋਈ ਬੰਦਾ ਕਿਸੇ ਨੂੰ ਜਾਂ ਚੈਨਲ ਸਰਚ 'ਚ ਨਹੀਂ ਆ ਰਿਹਾ, ਉਹਨੂੰ ਅਨਸਬਸਕ੍ਰਾਈਬ ਤਾਂ ਕਰਨ ਤੋਂ ਰਿਹਾ। ਸੋ ਇਹ ਸਿਰਫ ਯੂਟਿਊਬ ਦੀ ਹੀ ਇੱਕ ਪਲਾਨਿੰਗ ਆ ਕਿ ਜੋ ਯੂਟਿਊਬਰ ਆ ਬੰਦਾ ਕੰਟੀਨਿਊ ਰਹੇ ਜ਼ਿਆਦਾਤਰ। ਸੋ ਚਲੋ ਕੋਈ ਗੱਲ ਨਹੀਂ, ਆਪਾਂ ਕੰਟੀਨਿਊਟਲੀ ਵੀਡੀਓਜ਼ ਅਪਲੋਡ ਕਰਦੇ ਰਵਾਂਗੇ ਅਤੇ ਸ਼ੋਰਟਸ ਵੀ। ਅਤੇ ਮੇਰੀ ਇੱਕ ਫਰੈਂਡ ਕਹਿੰਦੀ ਸੀ ਕਿ ਤੂੰ ਮੈਨੂੰ ਅਨਸਬਸਕ੍ਰਾਈਬ, ਮੇਰਾ ਵੀ ਚੈਨਲ ਮੈਂ ਤੈਨੂੰ ਸਬਸਕ੍ਰਾਈਬ ਕੀਤਾ ਸੀ, ਤੁਸੀਂ ਮੇਰੇ ਚੈਨਲ ਨੂੰ ਕੱਢਤਾ ਵੀ ਉਹ ਅਸੀਂ ਨਹੀਂ ਕੀਤਾ, ਇਹ ਯੂਟਿਊਬ ਦੀ ਹੀ, ਜਿੱਦਾਂ ਹੁਣ ਮੈਂ 4 ਦਿਨ ਹੋ ਗਏ ਕੋਈ ਵੀਡੀਓ ਨਹੀਂ ਅਪਲੋਡ ਕੀਤੀ, ਇਹ ਯੂਟਿਊਬ ਵੱਲੋਂ ਹੀ ਹੁੰਦਾ ਏ। ਉਹੀ ਮੈਨੂੰ ਲੱਗਦਾ ਸਬਸਕ੍ਰਾਈਬਰ ਨੂੰ ਹੱਬੋ ਦਬੜੀ ਮਚਾਉਣ ਦੇ ਚੱਕਰ ਵਿੱਚ ਯੂਟਿਊਬਰਸ ਨੂੰ ਵੀ ਬੰਦਾ ਕੰਟੀਨਿਊ ਰਹੇ, ਲਗਾਤਾਰ ਵੀਡੀਓਜ਼ ਪਾਉਂਦਾ ਰਹੇ, ਉਹ ਸਬਸਕ੍ਰਾਈਬਰ ਨੂੰ ਖੁਦ ਚੱਕ ਦਿੰਦੇ ਆ ਮੈਨੂੰ ਲੱਗਦਾ। ਸੋ ਆਪਾਂ ਨਹੀਂ ਜੀ ਇੱਦਾਂ ਕਿਸੇ ਨੂੰ ਵੀ ਆਪਣੇ ਚੈਨਲ 'ਤੇ, ਜਿਹੜੇ ਜਿਹੜੇ ਸਾਡੇ ਯੂਟਿਊਬ ਫੈਮਿਲੀ ਦੇ ਮੈਂਬਰ ਬਣਦੇ ਆ, ਉਹਨਾਂ ਦਾ ਖੁੱਲ੍ਹੇ ਦਿਲ ਨਾਲ ਸਵਾਗਤ ਕਰਦੇ ਹਾਂ ਜੀ। ਅਤੇ ਆਪਾਂ ਨਹੀਂ ਕਿਸੇ ਨੂੰ ਵੀ ਆਪਣੇ ਚੈਨਲ ਤੋਂ ਰਿਮੂਵ ਕਰਦੇ, ਕਿਉਂਕਿ ਅਸੀਂ ਤਾਂ ਧੰਨਵਾਦ ਕਰਦੇ ਹਾਂ ਜੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ ਜੀ।
ਮਠਿਆਈ ਕਾਫੀ ਇਕੱਠੀ ਹੋਈ ਵੀ ਆ ਵਿਆਹਾਂ ਦੀ। ਹਾਂ, ਕੁਛ ਮੱਠੀਆਂ, ਹਾਂ, ਕੁਛ ਅਨੰਤੂ ਬੇਟਾ ਦੀ ਦੀਦੀ ਆਈ ਸੀਗੀ, ਗੁੱਡੀਆ ਰਾਣੀ, ਉਹ ਵੀ ਲੈ ਕੇ ਆਈ ਆ ਅਨੰਤ ਦੀਆਂ ਫੇਵਰਟ। ਮੈਂ ਤਾਂ ਮਠਿਆਈ ਖਾਧੀ ਓ ਨਹੀਂ ਹੈ, ਮੈਂ ਤਾਂ ਦੇਖ ਕੇ ਹੀ ਰੱਜ ਗਈ, ਕਿਉਂਕਿ ਪਹਿਲਾਂ ਸਾਡੇ ਮੇਰੀ ਕਜ਼ਨ ਦੀ ਮੈਰਿਜ ਹੋ ਕੇ ਹਟੀ ਆ ਅਤੇ ਉਹਨਾਂ ਨੇ ਵੀ ਬਹੁਤ ਜ਼ਿਆਦਾ ਮਠਿਆਈ ਭੇਜੀ ਸੀਗੀ ਮੇਰੇ ਮਾਮਾ ਜੀ ਉਹਨਾਂ ਨੇ। ਮੇਰੇ ਤੋਂ ਤਾਂ ਖਾਈ ਓ ਨਹੀਂ ਗਈ। ਅਸੀਂ ਕੁਛ ਗੁਆਂਢੀਆਂ ਦੇ ਜਵਾਕਾਂ ਨੂੰ ਵੰਡਤੀ, ਚਲੋ ਬੱਚੇ ਖਾ ਲੈਣਗੇ, ਸਾਡੇ ਚਾਚੀ ਆਉਂਦੇ ਹੁੰਦੇ ਉਹਨਾਂ ਦੇ ਘਰੇ ਭੇਜਤੀ। ਅਤੇ ਬਸ ਸਾਡੇ ਤਾਂ ਅਨੰਤੂ ਬੇਟਾ ਨੂੰ ਸ਼ੌਂਕ ਆ ਜ਼ਿਆਦਾ ਮਠਿਆਈ ਖਾਣ ਦਾ, ਮੰਮੀ ਖਾ ਲੈਂਦੇ ਆ। ਸੋ ਮੇਰਾ ਤਾਂ ਗਲਾ ਜ਼ੁਕਾਮ ਕਰਕੇ ਐਤਕੀ ਮਠਿਆਈ ਮੁਠੀ ਬਸ ਰਹੀ ਗਈ ਖਾਣੀ। ਅਤੇ ਚਲੋ ਅਨੰਤ ਦੀ ਦੀਦੀ ਦੇ ਗਈ, ਹੁਣ ਅਨੰਤੂ ਬੇਟਾ ਦੇ 4 ਦਿਨ ਲੰਘ ਜਾਣਗੇ। ਅਨੰਤ ਬੈਠਾ ਮੰਮਾ ਨਾਲ ਬਾਹਰ ਧੁੱਪ 'ਚ ਦਰਖਤਾਂ ਥੱਲੇ। ਮੈਂ ਕਿਹਾ ਚੱਲ ਤੁਸੀਂ ਥੋੜ੍ਹਾ ਬਾਹਰ ਆਕਸੀਜਨ ਲਓ ਠੰਡੀ। ਹੁਣ ਠੰਡ ਵੀ ਆ, ਕਦੇ ਕਦੇ ਗਰਮੀ ਲੱਗਦੀ, ਕਦੇ ਕਦੇ ਠੰਡ। ਅਤੇ ਬੈਠੇ ਨੇ ਧੁੰਦ ਥੱਲੇ, ਮੰਜਾ ਡਾਹ ਕੇ ਫਿਰ ਤੁਹਾਨੂੰ ਮਿਲਾਉਂਦੇ ਹਾਂ।
ਜਾਣੀ ਕਿ ਆਪਣੀ ਪਸੰਦ ਰੱਖੇ, ਕਿਸੇ ਦੀ ਸਲਾਹ 'ਚ ਨਾ ਲਵੇ।
ਅਨੰਤੂ ਬੇਟਾ, ਵੀਅਰਸ ਨੂੰ ਹੈਲੋ ਕਹਿ ਦੋ। ਗੁੱਡ। ਹਾਂ, ਮੇਰਾ ਸੂਟ ਸੀ ਫਰੈਂਡ, ਜਿਹਨੂੰ ਮੈਂ ਪਹਿਲਾਂ ਸਲਾਹ ਸੀਗੀ ਵੀ ਡਰਾਈ ਕਲੀਨ ਕਰਵਾ ਲਵਾਂ, ਫਿਰ ਮੈਂ ਆਈਡੀਆ ਲੜਾਇਆ। ਮੈਂ ਸੋਚਿਆ ਵੀ ਇਹ ਕੱਪੜਾ ਸੁੰਗੜਨ ਵਾਲਾ ਤਾਂ ਹੈ ਨਹੀਂ, ਇਹ ਜਿੱਦਾਂ ਉੱਦਾਂ ਹੀ ਰਹੂਗਾ, ਜੋ ਨਵਾਂ ਕੱਪੜਾ ਔਰਗੈਂਜਾ 'ਚ ਆਇਆ ਹੋਇਆ ਸ਼ਾਈਨਿੰਗ ਵਾਲਾ। ਅਤੇ ਮੈਂ ਇੱਕ ਪਾਊਚ ਸ਼ੈਂਪੂ ਦਾ ਲਿਆ ਅਤੇ ਥੋੜ੍ਹੀ ਈਜ਼ੀ ਮਿਕਸ ਕਰਕੇ ਇਹਨੂੰ ਖੁਦ ਇੱਦਾਂ ਹੀ ਇਹਨੂੰ ਖੁਦ ਵਾਸ਼ ਕਰ ਲਿਆ ਅੱਜ। ਸੋ ਹੁਣ ਬਸ ਥੋੜ੍ਹੀ ਜਿਹੀ ਇੱਕ ਪਹਿਲਾਂ ਪੁੱਠਾ ਲਟਕਾਇਆ ਸੀਗਾ ਕਰਕੇ, ਹੁਣ ਸੁੱਕ ਗਿਆ ਹੈ। ਥੋੜ੍ਹੀ ਦੇਰ ਪਹਿਲਾਂ ਮੈਂ ਇਹਨੂੰ ਸਿੱਧਾ ਕਰਕੇ ਲਟਕਾ ਤਾ ਵੀ ਇੱਧਰੋਂ ਐਮਬਰੋਇਡਰੀ ਵੀ ਥੋੜ੍ਹੀ ਸੁੱਕ ਜੂਗੀ। ਅਤੇ ਫਿਰ ਹੁਣ ਦੇਖਦੇ ਹਾਂ ਕਿਹਦਾ ਵਿਆਹ ਆਉਂਦਾ ਹੈ। ਹੋਪਫੁਲੀ ਜਲਦੀ ਮੇਰੇ ਇੱਕ ਬ੍ਰਦਰ ਰਹਿੰਦੇ ਨੇ, ਉਹਦੀ ਮੈਰਿਜ ਆ ਜਾਵੇ, ਦੇਖ ਲਈਏ ਵਿਆਹ ਆਪਾਂ ਇੱਕ ਹੋਰ ਸੂਟ ਨਾਲ। ਅਤੇ ਚਲੋ ਠੀਕ ਹੈ ਜੀ, ਆਪਾਂ ਛੇਤੀ ਮਿਲਦੇ ਹਾਂ ਨੈਕਸਟ ਬਲੌਗ ਵਿੱਚ। ਤੁਸੀਂ ਵੀਡੀਓ 'ਤੇ ਸਾਡੇ ਵੀਡੀਓਜ਼ ਦੇਖਦੇ ਰਿਹਾ ਕਰੋ ਅਤੇ ਚੈਨਲ 'ਤੇ ਬਣੇ ਰਹੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। Thank you ਜੀ ਬਹੁਤ ਸਾਰਾ।